ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹੁਣ ਆਪਾਂ ਗੱਲ ਕਰਾਂਗੇ ਭਾਗ ਦੂਜਾ, ਸਰਦਾਰ ਹਰੀ ਸਿੰਘ ਨਲੂਏ ਦੀ ਜ਼ਿੰਦਗੀ ਬਾਰੇ। ਦੱਸਿਆ ਜਾਂਦਾ ਹੈ ਕਿ ਜਦੋਂ ਹਰੀ ਸਿੰਘ ਨਲੂਆ ਉੱਥੇ ਕਸ਼ਮੀਰ ਦਾ ਗਵਰਨਰ ਬਣਿਆ ਤੇ ਉੱਥੇ ਜਾ ਕੇ ਉਸਨੇ ਸ਼੍ਰੀਨਗਰ ਦਾ ਬੜਾ ਵੱਡਾ ਵਿਕਾਸ ਕੀਤਾ ਤੇ ਉਸਨੇ ਉੱਥੇ ਪਸ਼ਮੀਨੇ ਦੇ ਸ਼ਾਲ ਅਤੇ ਪਸ਼ਮੀਨੇ ਦੇ ਗਲੀਚਿਆਂ ਦਾ ਵਪਾਰ ਕੀਤਾ, ਜਿਸ ਨਾਲ ਸ਼੍ਰੀਨਗਰ ਦਾ ਬੜਾ ਵੱਡਾ ਵਿਕਾਸ ਹੋਇਆ। ਹਰੀ ਸਿੰਘ ਨਲੂਆ ਕਸ਼ਮੀਰ ਦੇ ਵਿੱਚ 2 ਸਾਲ ਗਵਰਨਰ ਰਿਹਾ ਅਤੇ ਉਸਨੇ ਅੱਗੇ ਜਾ ਕੇ ਹਜਰੋ ਦੇ ਇਲਾਕੇ ਦੇ ਵਿੱਚ ਕਈ ਕਿਲ੍ਹੇ ਉਸਾਰੇ ਤੇ ਹੁਣ ਉਸ ਦਾ ਅਗਲਾ ਨਿਸ਼ਾਨਾ ਜਮਰੌਦ ਦਾ ਕਿਲ੍ਹਾ ਸੀ। ਹੁਣ ਹਰੀ ਸਿੰਘ ਨਲੂਆ ਅਟਕ ਦੇ ਕਿਲ੍ਹੇ ਵਿੱਚ ਚਲੇ ਗਿਆ। ਦੱਸਿਆ ਜਾਂਦਾ ਹੈ ਕਿ ਇਹ ਕਿਲ੍ਹਾ ਪਹਿਲਾਂ ਵੀ ਸੀ, ਪਰ ਹਰੀ ਸਿੰਘ ਨਲੂਏ ਨੇ ਉਸ ਨੂੰ ਦੁਬਾਰਾ ਉਸਾਰਿਆ ਅਤੇ ਉੱਥੇ ਸਿੱਖ ਫੌਜਾਂ ਨੂੰ ਰੱਖਿਆ ਗਿਆ। ਹੁਣ ਹਰੀ ਸਿੰਘ ਨਲੂਏ ਨੇ ਹਜ਼ੀਏ ਦੇ ਇਲਾਕੇ ਨੂੰ ਫਤਿਹ ਕੀਤਾ। ਦੱਸਿਆ ਜਾਂਦਾ ਹੈ ਕਿ ਉੱਥੇ ਪਠਾਣਾਂ ਦੇ 27 ਕਬੀਲੇ ਸੀ। ਇਹ ਹੁਣ ਤੱਕ ਦਾ ਸਭ ਤੋਂ ਔਖਾ ਇਲਾਕਾ ਸੀ ਜਿੱਤਣਾ, ਪਰ ਹਰੀ ਸਿੰਘ ਨਲੂਏ ਨੇ ਇਸ ਨੂੰ ਜਿੱਤਿਆ ਅਤੇ ਸਿੱਖ ਰਾਜ ਵਿੱਚ ਰਲਾਇਆ। ਹੁਣ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੇ ਅਟਕ ਤੋਂ ਬਾਅਦ ਮਿਚਨੀ ਦੇ ਵਿੱਚ ਆਪਣਾ ਕਿਲ੍ਹਾ ਉਸਾਰਿਆ। ਹੁਣ ਕਿਲ੍ਹੇ ਦੇ ਵਿੱਚ ਹਰੀ ਸਿੰਘ ਨਲੂਆ ਆਪਣਾ ਦਰਬਾਰ ਲਾ ਕੇ ਬੈਠਾ ਸੀ। ਹਰੀ ਸਿੰਘ ਨਲੂਏ ਦੇ ਕੋਲ ਇੱਕ ਪੰਡਤ ਆਉਂਦਾ ਹੈ ਤੇ ਹਰੀ ਸਿੰਘ ਨਲੂਏ ਨੂੰ ਆਖਦਾ ਹੈ ਕਿ ਸਾਡਾ ਪਠਾਣਾਂ ਨੇ ਡੋਲਾ ਲੁੱਟ ਲਿਆ। ਉਹ ਸਰਦਾਰ ਹਰੀ ਸਿੰਘ ਨਲੂਏ ਨੂੰ ਕਹਿੰਦਾ ਹੈ ਕਿ ਜਦੋਂ ਵੀ ਇਹ ਮਿਚਨੀ ਦਾ ਫੌਜਦਾਰ ਕਿਸੇ ਵੀ ਕੁੜੀ ਦਾ ਡੋਲਾ ਲੁੱਟਦਾ ਹੈ ਤੇ ਉਹ ਉਸ ਕੁੜੀ ਦੀ ਇੱਜ਼ਤ ਲੁੱਟ ਕੇ ਉਸ ਨੂੰ ਮਾਰ ਦਿੰਦਾ ਹੈ, ਉਹ ਕੁੜੀ ਨੂੰ ਕਦੇ ਵੀ ਵਾਪਸ ਨਹੀਂ ਕਰਦਾ। ਤੇ ਸਰਦਾਰ ਹਰੀ ਸਿੰਘ ਨਲੂਆ ਉਸ ਨੂੰ ਕਹਿੰਦਾ ਹੈ ਕਿ ਜਦੋਂ ਉਹ ਤੁਹਾਨੂੰ ਲੁੱਟਣ ਆਏ ਸੀ ਤੇ ਉਹਨਾਂ ਦੇ ਵਿੱਚ ਕਿੰਨੇ ਪਠਾਣ ਸੀ? ਤੇ ਉਹ ਕਹਿੰਦਾ ਹੈ ਕਿ ਉੱਥੇ ਪੰਜ ਪਠਾਣ ਸੀ। ਤੇ ਹਰੀ ਸਿੰਘ ਨਲੂਆ ਉਹਨੂੰ ਕਹਿੰਦਾ ਹੈ ਕਿ ਤੁਸੀਂ ਕਿੰਨੇ ਜਾਣੇ ਸੀ? ਉਹ ਕਹਿੰਦਾ ਅਸੀਂ 50 ਜਾਣੇ ਸੀ। ਤੇ ਹਰੀ ਸਿੰਘ ਨਲੂਆ ਮੁਸਕਰਾ ਕੇ ਕਹਿੰਦਾ ਹੈ ਕਿ ਤੁਹਾਡਾ ਇਹੀ ਹਾਲ ਹੋਣਾ ਆ। ਸਰਦਾਰ ਹਰੀ ਸਿੰਘ ਨਲੂਆ ਅਤੇ ਸਿੱਖ ਫੌਜਾਂ ਨੇ ਉਸੇ ਵੇਲੇ ਮਿਚਨੀ ਦੇ ਪਠਾਨ ਤੇ ਹਮਲਾ ਕੀਤਾ ਤੇ ਹਮਲਾ ਕਰਕੇ ਉਸ ਏਰੀਏ ਤੇ ਆਪਣਾ ਕਬਜ਼ਾ ਕੀਤਾ ਅਤੇ ਲੜਕੀ ਨੂੰ ਤੁਰੰਤ ਛੁਡਾ ਕੇ ਲੈ ਆਇਆ। ਹੁਣ ਸਰਦਾਰ ਹਰੀ ਸਿੰਘ ਨਲੂਆ ਬ੍ਰਾਹਮਣਾਂ ਨੂੰ ਆਪਣੇ ਦਰਬਾਰ ਵਿੱਚ ਬੁਲਾਉਂਦਾ ਹੈ ਤੇ ਉਹਨਾਂ ਨੂੰ ਕਹਿੰਦਾ ਹੈ ਕਿ ਅਸੀਂ ਤੁਹਾਡੀ ਬੇਟੀ ਨੂੰ ਛੁਡਾ ਕੇ ਲੈ ਆਏ ਹਾਂ ਤੇ ਤੁਸੀਂ ਹੁਣ ਆਪਣੀ ਬੇਟੀ ਨੂੰ ਲਿਜਾ ਸਕਦੇ ਆ। ਤੇ ਬ੍ਰਾਹਮਣ ਇੱਕ ਦੂਜੇ ਦੇ ਮੂੰਹ ਵੱਲ ਵੇਖਣ ਲੱਗੇ ਤੇ ਕਹਿਣ ਲੱਗੇ ਕਿ ਹੁਣ ਇਸ ਬੇਟੀ ਦਾ ਧਰਮ ਭ੍ਰਸ਼ਟ ਹੋ ਗਿਆ ਹੈ, ਕਿਉਂਕਿ ਇਹ ਇੱਕ ਰਾਤ ਪਠਾਣਾਂ ਦੇ ਘਰ ਰਹਿ ਆਈ ਆ, ਅਸੀਂ ਹੁਣ ਇਸ ਨੂੰ ਨਹੀਂ ਲਿਜਾ ਸਕਦੇ। ਉਸੇ ਵੇਲੇ ਉਹ ਬੱਚੀ ਬੋਲਦੀ ਹੈ ਕਿ ਇਹ ਕੀ ਆਪਣਾ ਫੈਸਲਾ ਸੁਣਾਉਣਗੇ, ਮੈਂ ਆਪਣਾ ਫੈਸਲਾ ਸੁਣਾਉਂਦੀ ਹਾਂ ਕਿ ਮੈਂ ਇਹਨਾਂ ਦੇ ਨਾਲ ਨਹੀਂ ਜਾਣਾ, ਕਿਉਂਕਿ ਜਿਹੜੇ ਮੇਰੀ ਰੱਖਿਆ ਨਹੀਂ ਕਰ ਸਕਦੇ, ਮੈਂ ਹੁਣ ਇਹਨਾਂ ਨਾਲ ਆਪਣੇ ਆਪ ਨੂੰ ਸੁਰੱਖਿਅਤ ਨਹੀਂ ਸਮਝਦੀ। ਤੇ ਉਹ ਬੱਚੀ ਕਹਿੰਦੀ ਹੈ ਕਿ ਮੈਂ ਤੁਹਾਡੀ ਸ਼ਰਨ ਵਿੱਚ ਆ ਗਈ ਹਾਂ ਤੇ ਮੈਂ ਹੁਣ ਇਹਨਾਂ ਨਾਲ ਜਾਣਾ ਨਹੀਂ ਚਾਹੁੰਦੀ। ਤੇ ਉਸ ਤੋਂ ਬਾਅਦ ਉਸ ਬੱਚੀ ਨੇ ਬਾਅਦ ਵਿੱਚ ਅੰਮ੍ਰਿਤ ਪਾਨ ਕੀਤਾ ਤੇ ਆਪਣਾ ਨਾਮ ਹਰਸ਼ਰਨ ਕੌਰ ਰੱਖ ਲਿਆ। ਹੁਣ ਸਰਦਾਰ ਹਰੀ ਸਿੰਘ ਨਲੂਏ ਨੇ ਜਮਰੌਦ ਜਿੱਤਣ ਦੀ ਤਿਆਰੀ ਕੀਤੀ। ਸਰਦਾਰ ਹਰੀ ਸਿੰਘ ਨਲੂਏ ਨੇ ਫਿਰ ਜਮਰੌਦ ਦਾ ਕਿਲ੍ਹਾ ਜਿੱਤਿਆ ਤੇ ਸਿੱਖ ਰਾਜ ਵਿੱਚ ਰਲਾਇਆ। ਇਹ ਜਮਰੌਦ ਦਾ ਕਿਲ੍ਹਾ ਜਿੱਤਣਾ ਕੋਈ ਛੋਟੀ ਗੱਲ ਨਹੀਂ ਸੀ। ਜੇਕਰ ਆਪਾਂ 710 ਤੋਂ ਲੈ ਕੇ, ਮੁਹੰਮਦ ਬਿਨ ਕਾਸਿਮ ਤੋਂ ਲੈ ਕੇ ਅਬਦਾਲੀ ਰਾਜ ਤੱਕ ਗੱਲ ਕਰੀਏ ਤੇ ਇੱਥੇ ਕੇਵਲ ਤੇ ਕੇਵਲ ਇੱਕ ਹੀ ਹਮਲਾ ਹੋਇਆ ਆ। ਕੇਵਲ ਤੇ ਕੇਵਲ ਗੁਜਰਾਤ ਕਾਠੀਆਂ ਤੋਂ ਇੱਕ ਹਮਲਾ ਹੋਇਆ ਸੀ। ਦੱਸਿਆ ਜਾਂਦਾ ਹੈ ਕਿ ਹੁਣ ਤੱਕ ਜਿੰਨੇ ਵੀ ਹਮਲੇ ਪਠਾਨਾਂ ਨੇ ਹਿੰਦੁਸਤਾਨ ਤੇ ਕੀਤੇ ਸੀ, ਉਹਨਾਂ ਨੇ ਇਸ ਦਰ ਆਏ ਖੈਬਰ ਤੋਂ ਹੀ ਕੀਤੇ ਸੀ। ਸਰਦਾਰ ਹਰੀ ਸਿੰਘ ਨਲੂਏ ਨੇ ਇਸ ਇਲਾਕੇ ਨੂੰ ਇਵੇਂ ਬੰਦ ਕੀਤਾ, ਹੁਣ ਤੱਕ ਹਿੰਦੁਸਤਾਨ ਤੇ ਇੱਥੋਂ ਕੋਈ ਵੀ ਹਮਲਾ ਨਹੀਂ ਹੋਇਆ। ਇਹ ਸੀ ਸਰਦਾਰ ਹਰੀ ਸਿੰਘ ਨਲੂਏ ਦੀ ਬਹਾਦਰੀ ਅਤੇ ਜੁਰਤ। ਦੱਸਿਆ ਜਾਂਦਾ ਹੈ ਕਿ ਆਸਟ੍ਰੇਲੀਆ ਦੀ ਅਖਬਾਰ ਦੇ ਵਿੱਚ ਟੌਪ 12 ਜਰਨੈਲ ਕੱਢੇ ਗਏ ਸੀ, ਉਹਨਾਂ ਦੇ ਵਿੱਚੋਂ ਸਭ ਤੋਂ ਉੱਤੇ ਸਰਦਾਰ ਹਰੀ ਸਿੰਘ ਨਲੂਏ ਦਾ ਨਾਂ ਸੀ। ਦੱਸਿਆ ਜਾਂਦਾ ਹੈ ਕਿ 1892 ਦੇ ਵਿੱਚ ਇੱਕ ਟਿਟਸ ਬਿਟਸ ਨਾਂ ਦੀ ਅਖਬਾਰ ਦੇ ਵਿੱਚ ਇੱਕ ਆਰਟੀਕਲ ਛਪਿਆ ਸੀ। ਉਸ ਆਰਟੀਕਲ ਦੇ ਵਿੱਚ ਪੁੱਛਿਆ ਗਿਆ ਸੀ, ਹੁਣ ਤੱਕ ਦੇ ਸਾਰਿਆਂ ਤੋਂ ਮਹਾਨ ਜਰਨੈਲ ਕੌਣ ਸਨ? ਉਸ ਨੇ ਲੋਕਾਂ ਦੀ ਉੱਥੇ ਸਲਾਹ ਮੰਗੀ ਸੀ ਅਤੇ ਲੋਕਾਂ ਨੇ ਉਸ ਨੂੰ ਚਿੱਠੀਆਂ ਪਾ ਕੇ ਕਈ ਨਾਂ ਲਿਖੇ ਸੀਗੇ, ਜਿਵੇਂ ਕਿ ਚੰਗੇਜ਼ ਖਾਂ, ਬਾਬਰ ਅਤੇ ਹੋਰ ਕਈ ਜਰਨੈਲ ਸੀ। ਇਹਦੇ ਵਿੱਚ ਬੜੇ ਮਹਾਨ ਮਹਾਨ ਜਰਨੈਲ ਦੇ ਉਹਨਾਂ ਨੇ ਚਿੱਠੀਆਂ ਪਾਈਆਂ ਅਤੇ ਉਸ ਤੋਂ ਬਾਅਦ ਇੱਕ ਮਹੀਨੇ ਦੇ ਬਾਅਦ ਵਿੱਚ ਉਸਨੇ ਇੱਕ ਆਰਟੀਕਲ ਛਪਾਇਆ ਤੇ ਉਸਨੇ ਕਿਹਾ ਕਿ ਜੇਕਰ ਮੈਂ ਇਮਾਨਦਾਰੀ ਨਾਲ ਕਹਾਂ ਤੇ ਇੱਥੇ ਹਰੀ ਸਿੰਘ ਨਲੂਏ ਦਾ ਨਾਂ ਹੋਣਾ ਚਾਹੀਦਾ ਹੈ, ਕਿਉਂਕਿ ਉਸਨੇ ਕਿਹਾ ਕਿ ਸਰਦਾਰ ਹਰੀ ਸਿੰਘ ਨਲੂਆ ਕੇਵਲ 40 ਸਾਲ ਦੀ ਉਮਰ ਵਿੱਚ ਹੀ ਦਰ ਐ ਖੈਬਰ ਨੂੰ ਜਿੱਤਿਆ। ਜਿੰਨੇ ਵੀ ਇਹ ਜਰਨੈਲ ਹੋਏ ਹਨ, ਇਹ ਸਾਰੇ ਹੀ ਦਰ ਐ ਖੈਬਰ ਤੇ ਹਾਰ ਜਾਂਦੇ ਸਨ। ਕੇਵਲ ਤੇ ਕੇਵਲ ਸਰਦਾਰ ਹਰੀ ਸਿੰਘ ਨਲੂਏ ਨੇ ਇਸ ਨੂੰ ਫਤਿਹ ਕੀਤਾ ਆ। ਅੱਜ ਤੱਕ ਵੀ ਇਸ ਇਲਾਕੇ ਨੂੰ ਕਿਸੇ ਨੇ ਵੀ ਆਪਣੇ ਅਧੀਨ ਨਹੀਂ ਕੀਤਾ। ਹੁਣ ਸਰਦਾਰ ਹਰੀ ਸਿੰਘ ਨਲੂਏ ਨੇ ਜਮਰੌਦ ਦੇ ਇੱਕ ਪੁਰਾਣੇ ਕਿਲ੍ਹੇ ਨੂੰ ਤਾਮੀਰ ਕੀਤਾ ਅਤੇ ਉੱਥੇ ਹੀ ਇੱਕ ਨਵਾਂ ਕਿਲ੍ਹਾ ਬਣਾਇਆ ਗਿਆ ਅਤੇ ਜਦੋਂ ਉਹ ਨਵਾਂ ਕਿਲ੍ਹਾ ਬਣਾਉਂਦੇ ਸੀ, ਉੱਥੇ ਇੱਕ ਮੁਸਲਮਾਨ ਅਜ਼ਮਤ ਖਾਨ ਨੇ ਇੱਕ ਹਮਲਾ ਕਰ ਦਿੱਤਾ, ਜਿਸ ਕਾਰਨ ਉਹਨਾਂ ਨੂੰ ਨਵੇਂ ਕਿਲ੍ਹੇ ਦਾ ਕੰਮ ਛੱਡ ਕੇ ਪੁਰਾਣੇ ਕਿਲ੍ਹੇ ਵਿੱਚ ਹੀ ਠਹਿਰਨਾ ਪਿਆ। ਦੱਸਿਆ ਜਾਂਦਾ ਕਿ ਸਰਦਾਰ ਹਰੀ ਸਿੰਘ ਨਲੂਏ ਨੇ ਉੱਥੇ ਇੱਕ ਖੂਹ ਪਟਾਇਆ। ਖੂਹ ਉਹਨਾਂ ਨੇ ਇਸ ਲਈ ਪਟਾਇਆ ਕਿਉਂਕਿ ਉਹਨਾਂ ਨੂੰ ਪਤਾ ਸੀ ਕਿ ਅੱਗੇ ਜਾ ਕੇ ਪਠਾਨਾਂ ਨਾਲ ਫਿਰ ਹਮਲਾ ਹੋਵੇਗਾ ਤੇ ਸਿੱਖ ਫੌਜਾਂ ਨੂੰ ਪਾਣੀ ਦੀ ਘਾਟ ਨਾ ਹੋਵੇ। ਅਤੇ ਸਰਦਾਰ ਹਰੀ ਸਿੰਘ ਨਲੂਏ ਨੇ ਉੱਥੇ ਪਠਾਣਾਂ ਦੇ ਨਾਲ ਇੱਕ ਸੰਧੀ ਕੀਤੀ ਸੀ। ਉਸ ਨੇ ਕਿਹਾ ਸੀ ਕਿ ਮੈਂ ਤੁਹਾਨੂੰ 1200 ਮੋਹਰ ਦੇਵਾਂਗਾ ਕਿ ਤੁਸੀਂ ਇਸ ਕਿਲ੍ਹੇ ਦੇ ਵਿੱਚ ਜੋ ਇੱਕ ਖਾਲਾ ਆਉਂਦਾ ਹੈ, ਉਸ ਨੂੰ ਨਹੀਂ ਬੰਦ ਕਰੋਗੇ। ਪਰ ਹਰੀ ਸਿੰਘ ਨਲੂਏ ਨੇ ਫਿਰ ਵੀ ਉਸ ਨੂੰ ਖੂਹ ਨੂੰ ਪਟਾਇਆ। ਹੁਣ ਉੱਥੇ ਸਿੱਖਾਂ ਦਾ ਰਾਜ ਪੂਰੀ ਤਰ੍ਹਾਂ ਸਥਾਪਿਤ ਹੋ ਗਿਆ ਸੀ। ਦੱਸਿਆ ਜਾਂਦਾ ਹੈ ਕਿ ਇੱਕ ਵਾਰ ਦੀ ਘਟਨਾ ਹੈ ਕਿ ਜਦੋਂ ਹਰੀ ਸਿੰਘ ਨਲੂਆ ਉੱਥੇ ਬਾਹਰ ਇੱਕ ਆਮ ਕੱਪੜਿਆਂ ਦੇ ਵਿੱਚ ਦਾਤਣ ਕਰਦਾ ਪਿਆ ਸੀ ਅਤੇ ਉੱਥੇ ਇੱਕ ਪਠਾਣ ਲੰਘਿਆ ਤੇ ਪਠਾਣ ਨੇ ਕਿਹਾ ਕਿ ਤੁਹਾਨੂੰ ਡਰ ਨਹੀਂ ਲੱਗਦਾ, ਤੂੰ ਪਠਾਣਾਂ ਦੇ ਇਲਾਕੇ ਦੇ ਵਿੱਚ ਐਵੇਂ ਘੁੰਮੀ ਜਾਂਦਾ ਆ? ਸਰਦਾਰ ਹਰੀ ਸਿੰਘ ਨਲੂਏ ਨੇ ਕਿਹਾ ਕਿ ਮੇਰੇ ਨਾਲ ਗੁਰੂ ਗੋਬਿੰਦ ਸਿੰਘ ਜੀ ਆ ਤੇ ਮੈਨੂੰ ਨਹੀਂ ਡਰ ਲੱਗਦਾ। ਉਹ ਪਠਾਣ ਨੇ ਕਿਹਾ ਕਿ ਜੇਕਰ ਤੂੰ ਇੰਨਾ ਹੀ ਬਹਾਦਰ ਆ ਕਿ ਆ ਕੇ ਮੇਰੇ ਪਿੰਡ ਆ ਕੇ ਮੇਰੇ ਨਾਲ ਤਲਵਾਰਬਾਜ਼ੀ ਕਰ, ਮੈਂ ਤੇਰੇ ਨਾਲ ਵਾਅਦਾ ਕਰਦਾ ਹਾਂ ਕਿ ਤੇਰੇ ਤੇ ਮੇਰੇ ਪਿੰਡ ਵਿੱਚੋਂ ਕੋਈ ਵੀ ਹਮਲਾ ਨਹੀਂ ਕਰੇਗਾ। ਤੇ ਸਰਦਾਰ ਹਰੀ ਸਿੰਘ ਨਲੂਆ ਉਸ ਨਾਲ ਤੁਰ ਪਿਆ, ਪਰ ਉਸ ਨੂੰ ਇਹ ਗੱਲ ਨਹੀਂ ਪਤਾ ਸੀ ਕਿ ਇਹ ਸਰਦਾਰ ਹਰੀ ਸਿੰਘ ਨਲੂਆ ਆ।
ਜਦੋਂ ਉਹ ਪਠਾਨ ਆਪਣੇ ਘਰ ਵਿੱਚ ਗਿਆ ਤੇ ਉਸਨੇ ਦੋ ਕਿਰਪਾਨਾਂ ਲਈਆਂ ਅਤੇ ਨਾਲ ਦੋ ਢਾਲਾਂ ਲਈਆਂ ਤੇ ਸਰਦਾਰ ਹਰੀ ਸਿੰਘ ਨਲੂਏ ਨੂੰ ਉਹ ਕਹਿਣ ਲੱਗਾ ਕਿ ਆ ਮੇਰੇ ਤੇ ਵਾਰ ਕਰ। ਸਰਦਾਰ ਹਰੀ ਸਿੰਘ ਨਲੂਏ ਨੇ ਕਿਹਾ ਕਿ ਮੇਰੇ ਗੁਰੂ ਗੋਬਿੰਦ ਸਿੰਘ ਜੀ ਨੇ ਸਾਨੂੰ ਕਿਹਾ ਹੈ ਕਿ ਅਸੀਂ ਪਹਿਲਾਂ ਕਦੇ ਵੀ ਕਿਸੇ ਤੇ ਵਾਰ ਨਹੀਂ ਕਰਨਾ। ਤੇ ਉਹ ਜਦੋਂ ਪਠਾਨ ਨੇ ਹਰੀ ਸਿੰਘ ਨਲੂਏ ਤੇ ਤਿੰਨ ਵਾਰ ਕੀਤੇ ਤੇ ਹਰੀ ਸਿੰਘ ਨਲੂਏ ਨੇ ਉਹਨਾਂ ਵਾਰਾਂ ਨੂੰ ਰੋਕ ਲਿਆ। ਤੇ ਜਦੋਂ ਸਰਦਾਰ ਹਰੀ ਸਿੰਘ ਨਲੂਏ ਨੇ ਉਸ ਤੇ ਵਾਰ ਕੀਤਾ, ਉਸ ਦੀ ਸੰਜੋਅ ਪਾੜ ਕੇ ਉਸ ਦੀ ਛਾਤੀ ਤੱਕ ਤਲਵਾਰ ਚਲੀ ਗਈ। ਦੱਸਿਆ ਜਾਂਦਾ ਹੈ ਕਿ ਜਦੋਂ ਉਹ ਪਠਾਨ ਧਰਤੀ ਤੇ ਡਿੱਗ ਗਿਆ ਤੇ ਸਰਦਾਰ ਹਰੀ ਸਿੰਘ ਨਲੂਏ ਨੇ ਆਪਣੀ ਦਸਤਾਰ ਲਾਹੀ ਤੇ ਉਸ ਨੂੰ ਫੱਟ ਨੂੰ ਲਪੇਟਣ ਲੱਗਾ ਤੇ ਉਸ ਨੂੰ ਕਿਹਾ ਕਿ ਜਿੰਨਾ ਚਿਰ ਤੇਰੇ ਹੱਥ ਤਲਵਾਰ ਸੀ, ਓਨਾ ਚਿਰ ਤੂੰ ਮੇਰਾ ਦੁਸ਼ਮਣ ਸੀ ਤੇ ਹੁਣ ਮੈਂ ਇਨਸਾਨੀ ਤੌਰ ਤੇ ਤੇਰਾ ਇਲਾਜ ਕਰਾਂਗਾ। ਤੇ ਫਿਰ ਪਠਾਨ ਨੇ ਆਪਣੇ ਨਾਲਦਿਆਂ ਨੂੰ ਕਿਹਾ ਕਿ ਹੁਣ ਇਸ ਸਿੱਖ ਨੂੰ ਤੁਸੀਂ ਇਸ ਦੇ ਕਿਲ੍ਹੇ ਵਿੱਚ ਛੱਡ ਕੇ ਆਓ। ਤੇ ਜਦੋਂ ਸਰਦਾਰ ਹਰੀ ਸਿੰਘ ਨਲੂਆ ਉਹਨਾਂ ਨਾਲ ਜਾ ਰਿਹਾ ਸੀ ਤੇ ਜਦੋਂ ਉਹ ਆਪਣੇ ਕਿਲ੍ਹੇ ਵਿੱਚ ਪਹੁੰਚਿਆ ਤੇ ਸਿੱਖਾਂ ਨੇ ਉਸ ਨੂੰ ਫਤਿਹ ਬੁਲਾਈ, ਜਰਨੈਲ ਕਹਿ ਕੇ ਫਤਿਹ ਬੁਲਾਈ ਤੇ ਉਹ ਸਮਝ ਗਏ ਕਿ ਇਹ ਇੱਕ ਹਰੀ ਸਿੰਘ ਨਲੂਆ ਇਹਨਾਂ ਦਾ ਜਰਨੈਲ ਹੈ। ਤੇ ਉਹ ਪਠਾਨ ਬੜੇ ਹੀ ਹੈਰਾਨ ਹੋਏ ਤੇ ਆਪਸ ਵਿੱਚ ਗੱਲ ਕਰਨ ਲੱਗੇ ਕਿ ਇਹ ਇੱਕ ਇਹਨਾਂ ਦਾ ਜਰਨੈਲ ਹੈ ਤੇ ਤਾਂ ਵੀ ਇਸ ਦੇ ਵਿੱਚ ਕਿੰਨੀ ਲਿਆਕਤ ਹੈ। ਹੁਣ ਅਗਲੇ ਭਾਗ ਵਿੱਚ ਆਪਾਂ ਗੱਲ ਕਰਾਂਗੇ ਹੋਰ ਕਿੱਸਿਆਂ ਦੇ ਉੱਤੇ ਸਰਦਾਰ ਹਰੀ ਸਿੰਘ ਨਲੂਏ ਦੀ ਸ਼ਹਾਦਤ ਬਾਰੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।